ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਗੱਲ ਕਰਨੀ ਆ ਬਈ ਪੰਜਾਬ ਦੇ ਵਿੱਚ ਆਈਲੈਟਸ ਕਿਉਂ ਲਿਆਂਦਾ ਗਿਆ, ਪੰਜਾਬ ਦੇ ਵਿੱਚ ਆਈਲੈਟਸ ਨੂੰ ਕਿਉਂ ਮਸ਼ਹੂਰ ਕੀਤਾ ਗਿਆ। ਬਈ ਜਿਹੜਾ ਇਹ ਆਈਲੈਟਸ ਪੰਜਾਬ ਦੇ ਵਿੱਚ ਲਿਆਂਦਾ ਗਿਆ, ਇਹਦਾ ਸਿੱਧਾ ਸਬੰਧ ਆਪਣੀਆਂ ਜ਼ਮੀਨਾਂ ਦੇ ਨਾਲ ਆ। ਇਸ ਆਈਲੈਟਸ ਨੇ ਆਪਣੀਆਂ ਜ਼ਮੀਨਾਂ ਆਪਣੇ ਤੋਂ ਖੋਹ ਲੈਣੀਆਂ ਨੇ। ਤੁਸੀਂ ਹੁਣ ਸੋਚੋਗੇ ਕਿ ਬਾਈ ਜਬੜੀਆਂ ਕੀ ਮਾਰੀ ਜਾਂਦਾ, ਆਜੋ ਕਰਦੇ ਆਂ ਸਾਰੀ ਗੱਲਬਾਤ। ਬਾਈ ਕੋਈ ਵੀ ਦੇਸ਼ ਆ, ਕੋਈ ਵੀ ਦੇਸ਼ ਆ, ਹਰੇਕ ਦੇਸ਼ ਦੇ ਵਿੱਚ ਇੱਕ ਦੋ ਘਰਾਣੇ ਬਹੁਤ ਜ਼ਿਆਦਾ ਅਮੀਰ ਨੇ ਤੇ ਉਹੀ ਘਰਾਣੇ ਸਾਰੇ ਦੇਸ਼ ਨੂੰ ਚਲਾਉਂਦੇ ਆ। ਸਰਕਾਰ ਵੀ ਉਹਨਾਂ ਘਰਾਣਿਆਂ ਦੇ ਸਿਰ ਤੇ ਚੱਲਦੀ ਆ, ਜਿੱਧਰ ਨੂੰ ਉਂਗਲ ਘੁਮਾਉਂਦੇ ਆ ਸਰਕਾਰ ਉਧਰ ਨੂੰ ਹੀ ਘੁੰਮ ਜਾਂਦੀ ਆ। ਆਪਣੇ ਦੇਸ਼ ਜਿਵੇਂ ਅੰਬਾਨੀ ਅਡਾਨੀ ਹੋ ਗਏ, ਬਾਹਰ ਜਿਵੇਂ ਬਿਲ ਗੇਟਸ ਹੋ ਗਿਆ, ਹਰੇਕ ਦੇਸ਼ ਦੇ ਵਿੱਚ ਅਮੀਰ ਇੱਕ ਦੋ ਘਰਾਣੇ ਬੈਠੇ ਆ। ਜਿੰਨੇ ਵੀ ਦੇਸ਼ਾਂ ਦੇ ਅਮੀਰ ਘਰਾਣੇ ਆ, ਦੋ ਚਾਰ ਚਾਰ, ਇਹ ਸਾਰੇ ਆਪਸ ਦੇ ਵਿੱਚ ਬੈਠ ਕੇ ਇੱਕ ਮੀਟਿੰਗ ਕਰਦੇ ਆ ਕਿ ਹੁਣ ਆਪਾਂ ਗਾਂਹ ਦੁਨੀਆ ਨੂੰ ਕਿਹੜੇ ਪਾਸੇ ਲੈ ਕੇ ਜਾਣਾ, ਕਿਵੇਂ ਆਪਾਂ ਦੁਨੀਆ ਤੇ ਕਬਜ਼ਾ ਕਰਨਾ। ਹੁਣ ਇਹਨਾਂ ਸਾਰੇ ਦੇਸ਼ਾਂ ਦੇ ਲੋਕਾਂ ਨੇ ਬਹਿ ਕੇ ਇੱਕ ਮੀਟਿੰਗ ਬਣਾਈ ਹੋਈ ਆ ਕਿ ਜਿਹੜੇ ਆਪਾਂ 10-12 ਘਰਾਣੇ ਹੈਗੇ ਆ ਅਮੀਰ ਅਮੀਰ, ਕਰੀਮ ਕਰੀਮ ਕਹਿ ਲਓ ਜਾਂ 20 ਘਰਾਣੇ ਕਹਿ ਲਓ, ਵੀ ਆਪਾਂ ਸਾਰੀ ਦੁਨੀਆ ਨੂੰ ਆਪਦੀ ਮੁੱਠੀ ਦੇ ਵਿੱਚ ਕਰਨਾ ਕਿਵੇਂ ਕਰੀਏ, ਵੀ ਆਪਾਂ ਵੀ ਸਿਰਫ ਜਿਹੜੇ 20 ਬੰਦੇ ਆ ਇਹੀ ਆਪਾਂ ਸਾਰੀ ਦੁਨੀਆ ਨੂੰ ਚਲਾਈਏ, ਸਾਰੀ ਦੁਨੀਆ ਆਪਣੇ ਹੇਠਾਂ ਗੁਲਾਮ ਹੋ ਕੇ ਕੰਮ ਕਰੇ। ਤਾਂ ਸਭ ਤੋਂ ਪਹਿਲਾਂ ਇਹਨਾਂ ਸਾਰੇ ਘਰਾਣਿਆਂ ਦੀ ਅੱਖ ਹੈਗੀ ਆ ਪੰਜਾਬ ਤੇ, ਪੰਜਾਬ ਦੀਆਂ ਜ਼ਮੀਨਾਂ ਤੇ। ਇਹ ਅੱਖ ਕੋਈ ਅੱਜ ਨਹੀਂ ਹੈਗੀ ਵੀ ਅੱਜ ਦੀ ਅੱਖ ਪੰਜਾਬ ਤੇ ਰੱਖੀ ਬੈਠੇ ਆ। ਇਹ ਤਾਂ ਬਈ ਬੜੇ ਪੁਰਾਣੇ ਟਾਈਮ ਦੀ ਗੱਲ ਆ, ਉਦੋਂ ਤੋਂ ਲੈ ਕੇ ਹੀ ਪੰਜਾਬ ਦੇ ਉੱਤੇ ਇਹਨਾਂ ਲੋਕਾਂ ਨੇ ਅੱਖ ਰੱਖੀ ਹੋਈ ਆ ਕਿ ਹਾਂ ਅਸੀਂ ਪੰਜਾਬ ਨੂੰ ਆਪਦੇ ਕਬਜ਼ੇ 'ਚ ਲੈਣਾ, ਪੰਜਾਬ ਦੀਆਂ ਜ਼ਮੀਨਾਂ ਨੂੰ ਆਪਦੇ ਕਬਜ਼ੇ 'ਚ ਲੈਣਾ। 47 ਵੇਲੇ ਵੀ ਕੋਈ ਭਾਰਤ ਦੀ ਵੰਡ ਨਹੀਂ ਹੋਈ। 47 ਵੇਲੇ ਭਰਾਵੋ ਕੱਲਾ ਪੰਜਾਬ ਹੀ ਵੰਡਿਆ ਗਿਆ। ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਹੀ ਹੋਇਆ, ਪੰਜਾਬ ਦੇ ਦੋ ਹਿੱਸੇ ਹੋਏ। ਹੁਣ ਜਿਹੜੇ ਉਹ ਵੱਡੇ ਘਰਾਣੇ ਆ, ਉਹਨਾਂ ਨੇ ਸਾਰਿਆਂ ਨੇ ਬਹਿ ਕੇ ਇੱਕ ਮੀਟਿੰਗ ਕੀਤੀ ਕਿ ਪੰਜਾਬ ਦੀਆਂ ਜ਼ਮੀਨਾਂ ਕਿਵੇਂ ਆਪਣੇ ਹੱਥ 'ਚ ਆਉਣਗੀਆਂ। ਹੁਣ ਐ ਤਾਂ ਹੈ ਨਹੀਂਗਾ ਵੀ ਉਹ ਆਪਣੇ ਤੋਂ ਖੋਹ ਲੈਣਗੇ, ਵੀ ਡਾਂਗਾਂ ਸੋਟੇ ਨਾਲ ਆਪ ਨੂੰ ਭਜਾ ਦੇਣਗੇ ਵੀ ਹਾਂ ਵੀ ਜਾਓ ਭਾਜੋ ਭਾਜੋ। ਉਹਨਾਂ ਨੂੰ ਵੀ ਪਤਾ ਕਿ ਪੰਜਾਬ ਦੇ ਲੋਕ ਬਹੁਤ ਅਣਖੀ ਲੋਕ ਆ, ਇਹ ਲੋਕ ਮਰਨ ਤੋਂ ਨਹੀਂ ਡਰਦੇ, ਇਹ ਜ਼ਮੀਨਾਂ ਛੱਡ ਕੇ ਕਦੇ ਨਹੀਂ ਜਾਣਗੇ। ਤਾਂ ਉਹਨਾਂ ਨੇ ਆਪਣੇ ਤੇ 200 ਸਾਲ ਪੁਰਾਣਾ ਫਾਰਮੂਲਾ ਵਰਤਿਆ ਬਈ। ਕਿਹੜਾ ਫਾਰਮੂਲਾ ਵਰਤਿਆ? ਮਹਾਰਾਜਾ ਰਣਜੀਤ ਸਿੰਘ ਵਾਲਾ। ਮਹਾਰਾਜਾ ਰਣਜੀਤ ਸਿੰਘ ਖਤਮ ਹੋਣ ਤੋਂ ਬਾਅਦ ਜਿਹੜੇ ਗੋਰੇ ਸੀ ਉਹ ਦਲੀਪ ਸਿੰਘ ਨੂੰ ਚੱਕ ਕੇ ਲੈ ਗਏ ਸੀਗੇ। ਜਦੋਂ ਦਲੀਪ ਸਿੰਘ ਨੂੰ ਬਈ ਚੱਕ ਕੇ ਲੈ ਗਏ ਤਾਂ ਉਹਨਾਂ ਗੋਰਿਆਂ ਨੇ ਦਲੀਪ ਸਿੰਘ ਨੂੰ ਆਪਦੇ ਰੰਗਾਂ 'ਚ ਰੰਗ ਲਿਆ। ਜਦੋਂ ਬਈ ਦਲੀਪ ਸਿੰਘ ਗੋਰਿਆਂ ਦੇ ਰੰਗਾਂ 'ਚ ਰੰਗਿਆ ਗਿਆ, ਫਿਰ ਦਲੀਪ ਸਿੰਘ ਆਪਦੀਆਂ ਜੜ੍ਹਾਂ ਨਾਲੋਂ ਬਿਲਕੁਲ ਟੁੱਟ ਗਿਆ। ਜਿੰਨੇ ਟਾਈਮ ਉਹਨੂੰ ਸਮਝ ਆਈ, ਓਨੇ ਟਾਈਮ ਨੂੰ ਵੇਲਾ ਹੱਥੋਂ ਲੰਘ ਗਿਆ। ਉਹੀ ਹੀ ਗੱਲ ਹੁਣ ਆਪਣੇ ਨਾਲ ਹੋਣੀ ਹੈ। ਜਿਹੜਾ ਆਈਲੈਟਸ ਆ, ਤੁਸੀਂ ਇਹ ਦੇਖੋ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਲਹਿਰ ਆਈਲੈਟਸ ਦੀ ਚੱਲੀ, ਸਭ ਤੋਂ ਵੱਧ ਬੱਚੇ ਪੰਜਾਬ ਦੇ ਆਈਲੈਟਸ ਕਰਕੇ ਬਾਹਰਲੀਆਂ ਕੰਟਰੀਆਂ 'ਚ ਗਏ। ਤਾਂ ਉਹਨਾਂ ਲੋਕਾਂ ਨੇ ਮੀਟਿੰਗ 'ਚ ਇਹ ਗੱਲ ਪਾਸ ਕੀਤੀ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਜ਼ਮੀਨਾਂ ਆਪਣੇ ਹੱਥ 'ਚ ਆਉਣ, ਇਹਨਾਂ ਦੇ ਬੱਚੇ ਇਹਨਾਂ ਤੋਂ ਖੋਹ ਲਓ, ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਤੋਂ ਖੋਹ ਲਓ। ਜਦੋਂ ਇਹਨਾਂ ਦੇ ਬੱਚੇ ਇਹਨਾਂ ਦੇ ਕੋਲ ਨਾ ਹੋਏ ਤਾਂ ਇਹਨਾਂ ਦੀਆਂ ਜ਼ਮੀਨਾਂ ਦਾ ਵਾਰਸ ਕੋਈ ਵੀ ਨਹੀਂ ਰਹਿਣਾ, ਇਹ ਆਪਣੇ ਆਪ ਹੀ ਜ਼ਮੀਨਾਂ ਆਪਾਂ ਨੂੰ ਦੇ ਕੇ ਜਾਣਗੇ। ਇਸ ਗੱਲ ਦੇ ਵਿੱਚ ਉਹ 101% ਕਾਮਯਾਬ ਹੋ ਰਹੇ ਆ, ਕਾਮਯਾਬੀ ਵੱਲ ਵਧ ਵੀ ਰਹੇ ਆ, ਕਿਉਂਕਿ ਤੁਸੀਂ ਆਪਣੇ ਆਂਢ ਗੁਆਂਢ 'ਚ, ਆਪਦੇ ਪਿੰਡ 'ਚ, ਨੇੜੇ ਤੇੜੇ ਤੁਸੀਂ ਦੇਖਿਆ ਹੋਊਗਾ ਕਿ ਬੜੇ ਘਰਾਂ ਦੇ ਜਵਾਕ ਆਈਲੈਟਸ ਕਰਕੇ ਬਾਹਰਲੀਆਂ ਕੰਟਰੀਆਂ 'ਚ ਗਏ ਤੇ ਕਈ ਘਰਾਂ ਨੇ ਜ਼ਮੀਨ ਜਮੂਨ ਵੇਚ ਕੇ ਸਾਰਾ ਕੁਝ ਜਮਾ ਨੱਕੀ ਕਰਤਾ। ਘਰ ਬਾਰ ਵੀ ਵੇਚਤਾ, ਟਰੈਕਟਰ, ਟਰਾਲੀਆਂ, ਡੰਗਰ ਵੱਛਾ ਸਭ ਕੁਝ ਚੱਕਤਾ ਪਤੰਦਰਾਂ ਨੇ। ਕਿਉਂਕਿ ਤੁਹਾਨੂੰ ਪਤਾ ਬੱਚਾ ਆਈਲੈਟਸ ਕਰਕੇ ਬਾਹਰ ਜਾ ਵੜਦਾ, ਪਿੱਛੇ ਮਾਂ ਪਿਓ ਉੱਥੇ ਜਾ ਕੇ ਰਹਿਣ ਲੱਗ ਜਾਂਦਾ, ਮਾਂ ਪਿਓ ਵੀ ਉੱਥੇ ਮਾੜਾ ਮੋਟਾ ਕੰਮ ਕੁਮ ਕਰਨ ਲੱਗ ਜਾਂਦੇ ਆ ਤੇ ਜਾਂ ਮੁੰਡੇ ਉੱਧਰ ਵਿਆਹ ਕਰਕੇ ਉੱਧਰ ਬੱਚੇ ਪੈਦਾ ਕਰ ਉੱਧਰ PR ਹੋ ਕੇ ਉੱਧਰ ਰਹਿਣ ਲੱਗ ਜਾਂਦੇ ਆ। ਕਈ ਘਰ ਤਾਂ ਜ਼ਮੀਨ ਜਮੂਨ ਵੇਚ ਕੇ ਜਮਾ ਹੋ ਗਏ ਵਿਹਲੇ। ਤੇ ਜਿਹੜੇ ਹਜੇ ਨਹੀਂ ਵੇਚੀ ਜਾਈ, ਜਿਨ੍ਹਾਂ ਨੇ ਜਿਹੜੇ ਹਜੇ ਕਹਿੰਦੇ ਵੀ ਅਸੀਂ ਨਹੀਂ ਜ਼ਮੀਨ ਵੇਚਣੀ, ਕਈ ਕਈ ਬਾਪੂ ਆਪਣੇ ਅੜੀਆਂ ਕਰ ਲੈਂਦੇ ਵੀ ਨਹੀਂ ਬਾਈ, ਮੈਂ ਜ਼ਮੀਨ ਬਣਾਈ ਆ, ਮੈਂ ਤਾਂ ਨਹੀਂ ਵੇਚਣੀ। ਹੁਣ ਜਿਹੜਾ ਪੁੱਤ ਬਾਹਰ ਬੈਠਾ, ਵਿਆਹ ਬਾਹਰ ਕਰਾਈ ਬੈਠਾ, ਜਵਾਕ ਉਹਦੇ ਬਾਹਰ ਜੰਮੇ ਪਲੇ ਆ, ਦੱਸੋ ਪੰਜਾਬ ਕਦੋਂ ਆਊਗਾ? ਪੰਜਾਬ ਕਦੇ ਨਹੀਂ ਆਉਂਦਾ। ਜਦੋਂ ਬਈ ਬਾਪੂ ਅੱਖਾਂ ਮੀਟ ਕੇ ਦੁਨੀਆ ਤੋਂ ਚੱਲ ਬਸੇ, ਫਿਰ ਨੂੰਹ ਪੁੱਤ 10-15 ਦਿਨਾਂ ਲਈ ਪੰਜਾਬ ਆਉਣਗੇ, ਜ਼ਮੀਨ ਵੇਚ ਕੇ ਆਪਦੀ ਪੈਸੇ ਧੇਲਾ ਲੈ ਕੇ ਨਾਲ ਉੱਧਰ ਚਲੇ ਜਾਣਗੇ। ਤੁਸੀਂ ਇਹ ਸੋਚੋ ਵੀ ਜਿਹੜੇ ਆਪਣੇ ਜਵਾਕ ਹੁਣ ਆਈਲੈਟਸ ਕਰਕੇ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਰਹਿਣ ਲੱਗ ਗਏ, ਜਿਹੜੇ ਪੱਕੇ ਹੋ ਗਏ ਜਾਂ ਕੱਚੇ, ਚਲੋ ਉਹਨਾਂ ਨੂੰ ਵੀ ਹੌਲੀ ਹੌਲੀ ਪੱਕੇ ਹੋ ਜਾਣਾ, ਉਧਰ ਜਵਾਕ ਜੱਲਾ ਜਾਮਾ ਪਿਆ ਉਹਨਾਂ ਦਾ। ਜਦੋਂ ਆਪਣਾ ਉਹ ਦੇਸ਼ ਹੀ ਛੱਡ ਗਏ, ਆਪਣੇ ਪੰਜਾਬ ਨੂੰ ਹੀ ਛੱਡ ਗਏ, ਉਧਰ ਜਾ ਕੇ ਉਹਨਾਂ ਨੇ ਸਾਰਾ ਸਿਸਟਮ ਸੈੱਟ ਕਰ ਲਿਆ, ਤਾਂ ਫਿਰ ਇਹ ਜ਼ਮੀਨਾਂ ਨੂੰ ਕੌਣ ਸਾਂਭੂਗਾ ਬਈ? ਅੱਜ ਤਾਂ ਚਲੋ ਬਜ਼ੁਰਗ ਸਾਂਭੀ ਬੈਠੇ ਆ, ਪਰ ਜਦੋਂ ਬਜ਼ੁਰਗ ਇਸ ਦੁਨੀਆ ਤੋਂ ਅੱਖਾਂ ਮੀਟ ਗਏ, ਫਿਰ ਇਹ ਜ਼ਮੀਨਾਂ ਨੂੰ ਕਿਹਨੇ ਸਾਂਭਣਾ? ਫਿਰ ਉਹੀ ਵੱਡੇ ਘਰਾਣੇ ਦੇ ਹੱਥ 'ਚ ਜ਼ਮੀਨਾਂ ਜਾਣਗੀਆਂ ਬਈ। ਇਹ ਦਿਨ ਕੋਈ ਦੂਰ ਨਹੀਂਗਾ, 15-20 ਸਾਲਾਂ ਤੱਕ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਮਿਲ ਜਾਣਾ। 15-20 ਸਾਲਾਂ ਤੱਕ ਆਪਾਂ ਨੂੰ ਪਤਾ ਲੱਗੂਗਾ ਕਿ ਆਪਾਂ ਕੀ ਕਰ ਬੈਠੇ। ਜਿਹੜਾ ਹੁਣ ਆਪਾਂ ਨੂੰ ਚਾਅ ਚੜ੍ਹਦਾ ਨਾ ਵੀ ਹਾਂ ਕੈਨੇਡਾ ਦਾ ਵੀਜ਼ਾ ਲੱਗ ਗਿਆ ਜੀ, ਅਮਰੀਕਾ ਦਾ ਵੀਜ਼ਾ ਲੱਗ ਗਿਆ ਜੀ, ਇੰਗਲੈਂਡ ਦਾ ਵੀਜ਼ਾ ਲੱਗ ਗਿਆ, ਤੇ ਆਪਾਂ ਲੱਡੂ ਵੰਡ ਵੰਡ ਕੇ ਚੜ੍ਹਦੇ ਆ ਜਹਾਜ਼ਾਂ ਤੇ। ਇਹ 15-20 ਸਾਲਾਂ ਨੂੰ ਆਪਾਂ ਨੂੰ ਪਤਾ ਲੱਗੂਗਾ ਕਿ ਆਪਾਂ ਜਿਹੜੀ ਸੋਨੇ ਵਰਗੀ ਜ਼ਮੀਨ ਸੀ ਉਹ ਕੌਡੀਆਂ ਦੇ ਭਾਅ ਵੇਚ ਬੈਠੇ ਆ, ਵੀ ਜਿਹੜਾ ਸੋਨਾ ਸੀ ਉਹ ਤਾਂ ਆਪਾਂ ਗਵਾ ਲਿਆ, ਹੁਣ ਇਹਨਾਂ ਦੇਸ਼ਾਂ 'ਚ ਆਪਣੇ ਪੱਲੇ ਕੀ ਰਹਿ ਗਈ? ਕੱਲੀ ਗੁਲਾਮੀ। ਤੁਸੀਂ ਇਹ ਭੁੱਲ ਜਾਓ ਵੀ ਗੋਰੇ ਏਡੇ ਪਾਗਲ ਐ ਵੀ ਜਹਾਜ਼ ਭਰ ਭਰ ਕੇ, ਭਰ ਭਰ ਕੇ ਆਪਣੇ ਪੰਜਾਬ ਤੋਂ ਉਧਰ ਨੂੰ ਲਈ ਜਾਂਦੇ ਵੀ ਆਜੋ ਵੀ ਆਜੋ ਵੀ ਆਜੋ। ਉਹ ਏਡੇ ਕਮਲੇ ਨਹੀਂ ਹੈਗੇ। ਹਰੇਕ ਗੋਰਾ ਪੰਜਾਬ ਦੀ ਹਿਸਟਰੀ ਪੜ੍ਹਦਾ ਬਾਈ, ਹਰੇਕ ਗੋਰੇ ਨੂੰ ਪੰਜਾਬ ਬਾਰੇ ਪਤਾ, ਪੰਜਾਬ ਕੀ ਆ, ਪੰਜਾਬ ਦੀ ਜ਼ਮੀਨ ਕੀ ਆ, ਪੰਜਾਬ ਦੇ ਲੋਕ ਕੀ ਨੇ। ਜਦੋਂ ਪੰਜਾਬ 'ਚ ਗੋਰੇ ਆਉਂਦੇ ਆ, ਉਦੋਂ ਵੀ ਸਭ ਤੋਂ ਵੱਧ ਉਹ ਪੰਜਾਬ ਦੀ ਹਿਸਟਰੀ ਦੀ ਕਿਤਾਬਾਂ ਖਰੀਦ ਕੇ ਇੱਥੋਂ ਲੈ ਕੇ ਜਾਂਦੇ ਆ। ਬਹੁਤ ਸਾਰੇ ਗੋਰੇ ਪੰਜਾਬ ਦੀ ਹਿਸਟਰੀ ਨੂੰ ਪੜ੍ਹਦੇ ਆ, ਖਾਸ ਕਰਕੇ ਇੰਗਲੈਂਡ ਦੇ ਗੋਰੇ ਪੰਜਾਬ ਦੀ ਹਿਸਟਰੀ ਨੂੰ ਬਹੁਤ ਜ਼ਿਆਦਾ ਪੜ੍ਹਦੇ ਆ। ਕਿਉਂ ਪੜ੍ਹਦੇ ਆ? ਕਿਉਂਕਿ ਉਹਨਾਂ ਦੀ ਅੱਖ ਹਜੇ ਵੀ ਆਪਣੇ ਪੰਜਾਬ ਤੇ ਹੈ। ਉਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਇਹ ਗੱਲ ਸੋਚੀ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਸਾਰੀ ਦੁਨੀਆ ਤੇ ਰਾਜ ਕਰੀਏ ਹਨਾ, ਤਾਂ ਜਿਹੜੀ ਪੰਜਾਬ ਦੀ ਜ਼ਮੀਨ ਆ ਇਹਨੂੰ ਆਪਣੇ ਹਵਾਲੇ ਕਰ ਲਈਏ। ਹੁਣ ਜਿਹੜੇ ਬਾਹਰ ਜਾ ਵੜੇ ਉਹਨਾਂ ਨੇ ਜ਼ਮੀਨਾਂ ਆਪਣੇ ਆਪ ਦੇ ਜਾਣੀਆਂ ਨੇ, ਜਿਹੜੇ ਨਸ਼ੇ ਪੱਤੇ ਕਰਦੇ ਉਹ ਉਂਝ ਵੇਚ ਕੇ ਖਾ ਜਾਣਗੇ। ਜਿਹੜੇ ਰਹਿ ਗਏ ਵੀ ਆਪਣੇ ਵਰਗੇ ਆਖਣਗੇ ਵੀ ਨਹੀਂ ਅਸੀਂ ਤਾਂ ਨਹੀਂ ਵੇਚਦੇ ਬਈ, ਅਸੀਂ ਤਾਂ ਨਹੀਂ ਵੇਚਦੇ। ਆਪਾਂ ਨੂੰ ਆਪਣੇ ਤੋਂ ਇਸ ਤਰੀਕੇ ਨਾਲ ਜ਼ਮੀਨਾਂ ਲੈ ਲੈਣਗੇ ਵੀ ਜੇ ਰੇਟ 30 ਲੱਖ ਦਾ, ਉਹ ਕਹਿਣਗੇ ਚੱਕੋ 60 ਲੱਖ। ਆਪਣੇ ਵਰਗੇ ਭੱਜ ਕੇ ਕਹੂ ਹਾਂ ਯਾਰ 60 ਲੱਖ ਮਿਲ ਗਿਆ, ਵੀ ਇੰਨਾ ਤਾਂ ਰੇਟ ਹੀ ਨਹੀਂ, ਆਪਾਂ ਨੂੰ ਤਾਂ ਜ਼ਮੀਨ ਦਾ ਰੇਟ ਬਾਹਲਾ ਮਿਲ ਗਿਆ। ਬਾਈ ਜਦੋਂ ਆ ਭਾਰਤਮਾਲਾ ਰੋਡ ਬਣਿਆ ਨਾ, ਹਾਂ ਇੱਕ ਪਿੰਡ 'ਚ ਮੈਨੂੰ ਬਾਈ ਕਹਾਣੀ ਗੱਲ ਦੱਸੀ ਜਾਵੇ, ਬਾਈ ਕਹਿੰਦਾ ਯਾਰ ਸਾਡੇ ਪਿੰਡ ਜਦੋਂ ਭਾਰਤਮਾਲਾ ਰੋਡ ਲੰਘਣਾ ਸੀਗਾ ਤਾਂ ਸਾਡਾ ਸਾਰਾ ਪਿੰਡ ਉੱਥੇ ਜਾ ਇਕੱਠਾ ਹੋ ਗਿਆ ਜਦੋਂ ਜ਼ਮੀਨ ਨੂੰ ਲਿਖਣ ਲਈ ਆਏ।
ਭੱਜ ਭੱਜ ਕੇ ਕੋਈ ਕਹੇ ਯਾਰ ਸਾਡਾ ਕਿੱਲੇ ਚ ਲੰਘਾ ਲਓ, ਕੋਈ ਕਹੇ ਸਾਡਾ ਕਿੱਲਾ ਲਿਖ ਲਓ, ਸਾਡਾ ਕਿੱਲਾ ਲਿਖ ਲਓ। ਪੈਸੇ ਦੇਖ ਕੇ ਲੋਕੀ ਭੱਜ ਭੱਜ ਕੇ ਆਪਣੀ ਜ਼ਮੀਨ ਰਿਕਵਾਇਰ ਕਰਨ ਨੂੰ ਤਿਆਰ ਸੀ ਵੀ ਸਾਡੀ ਜ਼ਮੀਨ ਦੇ ਵਿੱਚੋਂ ਟਪਾ ਲਓ, ਸਾਡੀ ਜ਼ਮੀਨ ਦੇ ਵਿੱਚ ਟਪਾ ਲਓ, ਵੀ ਸਾਨੂੰ ਪੈਸੇ ਦੇ ਦਿਓ ਬਸ। ਤੇ ਜਦੋਂ ਬਈ ਆਪਣੇ ਅੱਗੇ ਉਹਨਾਂ ਨੇ 60, 70, 70 ਲੱਖ ਰੁਪਈਆ ਸਿੱਟਿਆ ਵੀ ਆਹ ਚੱਕੋ ਬਈ ਜ਼ਮੀਨ ਦਾ, ਤੇ ਆਪਾਂ ਨੂੰ ਐਂ ਲੱਗਣਾ ਵੀ ਖੌਰੇ ਇਹ ਤਾਂ ਕਮਲੇ ਆ, ਇਹ ਤਾਂ ਪਾਗਲ ਆ, ਵੀ ਆਪਾਂ ਨੂੰ ਇੰਨਾ ਰੇਟ ਦੇ ਗਏ, ਤਾਂ 30 ਲੱਖ ਦਾ ਰੇਟ ਆ, 40 ਲੱਖ ਦਾ ਰੇਟ ਆ, ਵੀ ਆਪਾਂ ਨੂੰ 70, 80 ਲੱਖ ਦੁੱਗਣਾ ਰੇਟ ਮਿਲ ਗਿਆ। 60-70% ਜ਼ਮੀਨ ਤਾਂ ਬਈ ਜਿਹੜੇ ਆਪਣੇ ਜਵਾਕ ਬਾਹਰਲੇ ਦੇਸ਼ਾਂ 'ਚ ਜਾ ਚੁੱਕੇ ਆ, ਇਹਨਾਂ ਨੇ ਵੇਚ ਕੇ ਵਿਹਲਾ ਕਰ ਦੇਣਾ ਕੰਮ। ਜਿਹੜੇ 30% ਰਹਿ ਗਏ, ਉਹਨਾਂ ਤੋਂ ਉਹਨਾਂ ਨੇ ਵੱਧ ਪੈਸੇ ਦੇ ਕੇ ਲੈ ਲੈਣੀ ਆ। ਉਹਨਾਂ ਨੇ ਇਹ ਗੱਲ ਦਾ ਪਲਾਨ ਬਣਾਇਆ ਹੋਇਆ ਕਿ ਸਭ ਤੋਂ ਪਹਿਲਾਂ ਆਪਾਂ ਫੂਡ ਤੇ ਕਬਜ਼ਾ ਕਰਨਾ। ਫੂਡ ਤੇ ਕਬਜ਼ਾ ਆਪਾਂ ਤਾਂ ਕਰ ਸਕਦੇ ਹਾਂ ਜੇ ਪੰਜਾਬ ਦੀ ਜ਼ਮੀਨ ਆਪਣੇ ਹਵਾਲੇ ਆਊਗੀ। ਜਦੋਂ ਬਈ ਪੰਜਾਬ ਦੀ ਜ਼ਮੀਨ ਉਹਨਾਂ ਦੇ ਹੱਥਾਂ 'ਚ ਆ ਗਈ, ਫੇਰ ਸਮਝ ਲਓ ਪੂਰਾ ਆਪਣੀ ਦਾਲ ਰੋਟੀ ਤੇ ਉਹਨਾਂ ਦਾ ਕਬਜ਼ਾ ਹੋ ਗਿਆ। ਜਦੋਂ ਸਾਰੇ ਫੂਡ ਤੇ ਉਹਨਾਂ ਦਾ ਕਬਜ਼ਾ ਹੋ ਗਿਆ ਨਾ, ਫੇਰ ਲੋਕਾਂ ਨੂੰ ਪਤਾ ਲੱਗੂਗਾ ਕਿ ਜਿਹੜੀਆਂ ਜ਼ਮੀਨਾਂ ਅਸੀਂ ਵੇਚੀਆਂ ਸੀ, ਉਹ ਕਿੰਨੀ ਵੱਡੀ ਗਲਤੀ ਕਰ ਲਈ। ਜਿਹੜੇ ਲੋਕਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਉਹ ਬੜੇ ਖੁਸ਼ ਹੁੰਦੇ ਆ ਵੀ ਹਾਂ ਵੀ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਖੋਹੀਆਂ ਜਾਣ, ਖੋਹੀਆਂ ਜਾਣ, ਇਹ ਵੀ ਸਾਡੇ ਬਰਾਬਰ ਹੋ ਜਾਣ। ਬਾਈ, ਉਹਨਾਂ ਦੀ ਵੀ ਉਦੋਂ ਚੀਕ ਨਿਕਲ ਜਾਣੀ ਹੈ। ਫਿਰ ਤੁਹਾਨੂੰ ਪਤਾ ਲੱਗੂਗਾ ਕਿਲੋ ਆਟਾ ਕੀ ਰੇਟ ਮਿਲਦਾ, ਕਿਲੋ ਦਾਲ ਕੀ ਰੇਟ ਮਿਲਦੀ, ਦੁੱਧ ਕੀ ਰੇਟ ਮਿਲਦਾ। ਕਿਉਂਕਿ ਜਦੋਂ ਸਾਰੇ ਫੂਡ ਤੇ ਉਹਨਾਂ ਦਾ ਕਬਜ਼ਾ ਹੋ ਗਿਆ, ਫਿਰ ਆਪਾਂ ਉਹਨਾਂ ਦੇ ਗੁਲਾਮ ਹੋ ਜਾਵਾਂਗੇ ਬਾਈ। ਤੇ ਫਿਰ ਇਹਨਾਂ ਖੇਤਾਂ ਦੇ ਵਿੱਚ ਹੀ ਆਪਣੇ ਤੋਂ ਉਹ ਮਜ਼ਦੂਰੀ ਕਰਾਇਆ ਕਰਨਗੇ ਜਿਹੜੇ ਇੱਧਰ ਰਹਿ ਜਾਣਗੇ। ਤੇ ਜਿਹੜੇ ਹੁਣ ਬਾਹਰਲੇ ਦੇਸ਼ਾਂ 'ਚ ਬੈਠੇ ਆ, ਉਹਨਾਂ ਦੇ ਦਿਲ 'ਚ ਐਂ ਵੀ ਖੌਰੇ ਵੀ ਅਸੀਂ ਤਾਂ ਬਚ ਗਏ, ਅਸੀਂ ਤਾਂ ਭੱਜ ਆਏ ਇੱਧਰ, ਹਨਾ, ਵੀ ਅਸੀਂ ਤਾਂ ਨਜ਼ਾਰੇ ਲਵਾਂਗੇ। ਬਾਈ, ਉਹ ਗੋਰਿਆਂ ਦਾ ਦੇਸ਼ ਆ ਤੇ ਗੋਰੇ ਏਡੇ ਕਮਲੇ ਨਹੀਂ, ਜਿਨ੍ਹਾਂ ਦੀ ਸੋਚ ਆਪਣੇ ਤੋਂ 50 ਸਾਲ ਐਡਵਾਂਸ ਆ ਨਾ ਬਾਈ, ਉਹ 50 ਸਾਲ ਅੱਗੇ ਦਾ ਸੋਚਦੇ ਆ ਵੀ ਅੱਗੇ ਇਹਨਾਂ ਨਾਲ ਕਰਨਾ ਕੀ ਆ। ਹੁਣ ਉਹਨਾਂ ਨੇ ਹੌਲੀ ਹੌਲੀ ਚੂੜੀ ਕੱਸਣੀ ਸ਼ੁਰੂ ਕਰਤੀ, PR ਦੇਣੀ ਔਖੀ ਕਰਤੀ, ਕੰਮ ਦੇਣਾ ਔਖਾ ਕਰਤਾ, ਕੰਮ ਲੱਭਣਾ ਔਖਾ ਹੋ ਗਿਆ। ਆਉਣ ਵਾਲੇ ਟਾਈਮਾਂ 'ਚ ਦੇਖਿਓ ਆਪਣੇ ਉਹਨਾਂ ਨੇ ਹਾਲਾਤ ਕੀ ਕਰਨੇ ਆ। ਜੇ ਆਪਾਂ ਨਾ ਹਟੇ, ਨਾ ਸੰਭਲੇ, ਬਾਹਰ ਜਾਣ ਵਾਲੇ ਪਾਸੇ ਰੁਝਾਨ ਨਾ ਤੋੜਿਆ, ਤਾਂ ਖਮਿਆਜਾ ਬੜਾ ਮਾੜਾ ਭੁਗਤਣਾ ਪੈਣਾ। ਆਪਣੇ ਨਾਲ ਉਹ ਗੱਲ ਹੋਣੀ, ਨਾ ਆਪਾਂ ਘਰ ਦੇ ਰਹਿਣਾ, ਨਾ ਆਪਾਂ ਘਾਟ ਦੇ ਰਹਿਣਾ ਬਈ। ਤੁਹਾਨੂੰ ਅੱਜ ਤਾਂ ਮੇਰੀਆਂ ਗੱਲਾਂ ਬੇਤੁਕੀਆਂ, ਇਹ ਜਬਲੀਆਂ, ਵਿਦਵਾਨੀ ਲੱਗਦੀ ਹੋਊਗੀ, ਪਰ ਆਉਣ ਵਾਲੇ 15 ਸਾਲਾਂ ਤੱਕ ਤੁਹਾਨੂੰ ਪਤਾ ਲੱਗ ਜਾਊਗਾ ਕਿ ਆਪਣੇ ਨਾਲ ਬਣਨਾ ਕੀ ਆ। ਜਿਹੜਾ ਇਹ ਭਾਰਤਮਾਲਾ ਰੋਡ ਬਣਿਆ, ਇਹ ਆਪਣੇ ਵਾਸਤੇ ਥੋੜ੍ਹੀ ਬਣਾਇਆ ਉਹਨਾਂ ਨੇ। ਇਹ ਰੋਡ ਵੀ ਉਹਨਾਂ ਨੇ ਬਿਜ਼ਨਸਮੈਨਾਂ ਬੰਦਿਆਂ ਨੇ ਬਣਾਇਆ। ਉਹਨਾਂ ਨੂੰ ਪਤਾ ਕਿ ਇਹ ਜ਼ਮੀਨਾਂ ਹੌਲੀ ਹੌਲੀ ਆਪਣੇ ਹੱਥਾਂ 'ਚ ਆਉਣੀਆਂ ਹੀ ਆਉਣੀਆਂ ਨੇ, ਕਿਉਂਕਿ ਜਦੋਂ ਆਪਣੇ ਬੱਚੇ ਹੀ ਆਪਣੇ ਕੋਲ ਹੈ ਨਹੀਂ ਤਾਂ ਜ਼ਮੀਨਾਂ ਆਪਣੀਆਂ ਕੌਣ ਸਾਂਭਣਗੇ? ਜਦੋਂ ਅਗਲੀ ਪੀੜ੍ਹੀ ਆਪਣੇ ਕੋਲ ਹੈ ਨਹੀਂ, ਆਪਣੀ ਜ਼ਮੀਨਾਂ ਕਿਹਨਾਂ ਨੇ ਸਾਂਭਣੀਆਂ ਬਈ? ਇਹ ਜ਼ਮੀਨਾਂ ਵਿਕਣੀਆਂ ਹੀ ਵਿਕਣੀਆਂ ਨੇ ਇੱਕ ਨਾ ਇੱਕ ਦਿਨ, ਕਿਉਂਕਿ ਆਪਣੇ ਜਵਾਕ ਬਾਹਰ ਜਾ ਕੇ ਵਾਪਸ ਮੁੜਦੇ ਹੀ ਨਹੀਂਗੇ। ਜ਼ਮੀਨਾਂ ਕਿਹਨੇ ਸਾਂਭਣੀਆਂ ਨੇ? ਇਹ ਜ਼ਮੀਨਾਂ ਵੱਡੇ ਘਰਾਣੇ ਨੇ ਸਾਂਭਣੀਆਂ ਨੇ ਬਾਈ। ਤੁਸੀਂ ਕਦੇ ਇਕੱਲੇ ਬਹਿ ਕੇ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ, ਸੋਚ ਕੇ ਦੇਖਿਓ ਕਿ ਜਿਹੜਾ ਆਈਲੈਟਸ ਆ, ਇਹ ਆਪਣੇ ਤੋਂ ਕੀ ਕੀ ਕੁਝ ਖੋਹ ਕੇ ਲੈ ਗਿਆ। ਆਪਣੇ ਬੱਚੇ ਆਪਣੇ ਤੋਂ ਖੋਹ ਕੇ ਲੈ ਗਿਆ। ਹਵੇਲੀਆਂ ਦੀਆਂ ਹਵੇਲੀਆਂ ਲੋਕਾਂ ਦੀਆਂ ਖਾਲੀ ਪਈਆਂ ਨੇ, ਜਾਂ ਬੁੱਢੇ ਮਾਂ ਪਿਓ ਬੈਠੇ ਮੰਜੇ ਡਾਹ ਕੇ ਕਾਂ ਉਡਾਉਂਦੇ ਫਿਰਦੇ ਆ, ਕੋਈ ਜਵਾਕ ਨਹੀਂ ਘਰੇ, ਕੋਈ ਕੁੜੀ ਨਹੀਂ ਘਰੇ। ਆਈਲੈਟਸ ਆਪਣੇ ਜਵਾਕ ਆਪਣੇ ਤੋਂ ਖੋਹ ਕੇ ਲੈ ਗਿਆ, ਆਪਣੀਆਂ ਜ਼ਮੀਨਾਂ ਆਪਣੇ ਤੋਂ ਖੋਹ ਕੇ ਲੈ ਗਿਆ, ਤੇ ਹੌਲੀ ਹੌਲੀ ਇਹਨਾਂ ਨੇ ਆਪਣਾ ਪੰਜਾਬ ਵੀ ਆਪਣੇ ਤੋਂ ਖੋਹ ਲੈਣਾ। ਕਿਉਂਕਿ ਉਹਨਾਂ ਨੂੰ ਪਤਾ ਸੀ, ਵੱਡੇ ਘਰਾਣੇ ਨੂੰ, ਪੰਜਾਬ ਦੀ ਹਿਸਟਰੀ ਉਹਨਾਂ ਨੇ ਪੜ੍ਹੀ ਆ ਬਹੁਤ ਵਾਰ, ਉਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਲੋਕਾਂ ਨੇ ਐਂ ਆਪਣੇ ਜਾਲ 'ਚ ਨਹੀਂ ਫਸਣਾ।
ਜੇ ਇਹਨਾਂ ਲੋਕਾਂ ਨੂੰ ਆਪਣੇ ਜਾਲ 'ਚ ਫਸਾਉਣਾ, ਇਹਨਾਂ ਦੀ ਜ਼ਮੀਨਾਂ ਤੇ ਕਬਜ਼ੇ ਕਰਨੇ ਆ, ਤਾਂ ਇਹਨਾਂ ਦੇ ਬੱਚੇ ਇਹਨਾਂ ਤੋਂ ਖੋਹ ਲਓ। ਜਦੋਂ ਇਹਨਾਂ ਦੇ ਬੱਚੇ ਇਹਨਾਂ ਤੋਂ ਖੋਹ ਲਏ, ਇਹ ਆਪਣੇ ਆਪ ਹੀ ਖਤਮ ਹੋ ਜਾਣਗੇ। ਹੁਣ ਆਪਣੇ ਜਵਾਕ ਉਧਰ ਜਾ ਕੇ ਗੋਰਿਆਂ ਰੰਗਾਂ 'ਚ ਰੰਗਣੇ ਸ਼ੁਰੂ ਹੋ ਗਏ। ਹੌਲੀ ਹੌਲੀ ਆਪਣਾ DNA ਵੀ ਚੇਂਜ ਹੋ ਰਿਹਾ। ਜਦੋਂ ਬਈ ਆਪਣਾ DNA change ਹੋ ਗਿਆ, ਆਪਣੀ ਨਸਲ ਦੇ ਵਿੱਚ ਮਿਕਸਿੰਗ ਹੋ ਗਈ, ਕਿੱਥੋਂ ਸੂਰਮੇ ਰਹਿਣੇ ਆ, ਕਿੱਥੇ ਅਣਖਾਂ ਬਚਣਗੀਆਂ, ਕੱਖ ਨਹੀਂ ਪੱਲੇ ਰਹਿਣਾ। ਤੇ DNA ਆਪਣਾ ਬੜੀ ਛੇਤੀ ਚੇਂਜ ਹੋ ਰਿਹਾ, ਬਹੁਤ ਵੱਡੇ ਪੱਧਰ ਤੇ ਆਪਣੀ ਨਸਲ ਦੇ ਵਿੱਚ ਮਿਕਸਿੰਗ ਹੋ ਰਹੀ ਆ ਬਾਈ। ਤੁਸੀਂ ਬਾਹਰਲੇ ਦੇਸ਼ਾਂ 'ਚ ਦੇਖ ਹੀ ਲਿਆ ਕੀ ਕੁਝ ਚੱਲੀ ਜਾਂਦਾ। ਬੜੀਆਂ ਕੁੜੀਆਂ ਨੇ ਕਾਲਿਆਂ ਨਾਲ ਵਿਆਹ ਕਰਾ ਲਿਆ, ਬੜੇ ਮੁੰਡਿਆਂ ਨੇ ਕਾਲੀਆਂ ਨਾਲ ਵਿਆਹ ਕਰਾ ਲਿਆ, ਕੋਈ ਗੋਰੀ ਚੱਕੀ ਫਿਰਦਾ, ਕੋਈ ਕਿੱਧਰ, ਕੋਈ ਕਿੱਧਰ, ਤੁਹਾਨੂੰ ਪਤਾ ਹੀ ਆ। ਤੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਬੇਬੀ ਸੈਂਟਰਾਂ ਦੇ ਵਿੱਚ ਭਈਆਂ ਦੇ ਸੀਮਨ ਆ ਚੁੱਕੇ ਆ। ਬਾਹਲੇ ਭਰਾਵਾਂ ਨੂੰ ਪਤਾ ਵੀ ਹੋਊਗਾ, ਪੰਜਾਬਣਾਂ ਦੀਆਂ ਕੁੱਖਾਂ ਦੇ ਵਿੱਚ ਭਈਆਂ ਦੇ ਸੀਮਨ ਧਰੇ ਜਾਂਦੇ ਆ। ਇਸ ਕਰਕੇ ਭਰਾਵੋ, ਜੇ ਆਪਣੇ ਘਰੇ ਬੱਚਾ ਨਹੀਂ ਪੈਦਾ ਹੁੰਦਾ ਤਾਂ ਆਪਦੇ ਭੈਣ ਭਰਾ ਦਾ ਬੱਚਾ ਲੈ ਲਿਆ ਕਰੋ ਜਾ ਕੇ। ਬੇਬੀ ਸੈਂਟਰਾਂ 'ਚੋਂ ਸੀਮਨ ਰਖਾਉਣ ਦੀ ਕੋਈ ਲੋੜ ਨਹੀਂ ਗੀ। ਆਪਣੀਆਂ ਕੁੱਖਾਂ ਦੇ ਵਿੱਚ ਭਈਆਂ ਦਾ ਸੀਮਨ ਧਰਿਆ ਜਾ ਰਿਹਾ ਬਾਈ। ਆਪਣੇ DNA ਨੂੰ ਚੇਂਜ ਕਰਿਆ ਜਾ, ਆਪਣੀਆਂ ਨਸਲਾਂ ਨੂੰ ਦਾਗੀ ਕੀਤਾ ਜਾ ਰਿਹਾ। ਜਿਹੜੀਆਂ ਆਪਣੀਆਂ ਪੰਜਾਬਣਾਂ ਦੇ ਕੁੱਖਾਂ 'ਚ ਭਈਏ ਪੈਦਾ ਹੋ ਗਏ, ਉਹ ਕਿੱਥੋਂ ਸੂਰਮੇ ਬਣਨਗੇ ਬਾਈ? ਉਹਨਾਂ ਨੇ ਤਾਂ ਉਹੀ ਖੱਚ ਖੇਹ ਕਰਨੀ ਹੈ। ਇਸ ਕਰਕੇ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਬਾਹਰਲੇ ਦੇਸ਼ਾਂ 'ਚ ਨਾ ਜਾਓ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਜਵਾਕਾਂ ਨੂੰ ਬਾਹਰ ਨਾ ਭੇਜੋ। ਬਾਈ ਜੀ ਸਦਕੇ ਬਾਹਰਲੇ ਦੇਸ਼ਾਂ 'ਚ ਜਾਓ, ਜਿੰਨੀ ਮਰਜ਼ੀ ਤਰੱਕੀ ਕਰੋ। ਮੈਂ ਇੱਕੋ ਗੱਲ ਕਹਿਣਾ ਕਿ ਮੇਰੇ ਭਰਾ ਬਣ ਕੇ ਤਰੱਕੀ ਕਰਕੇ ਆਪਦੇ ਪੰਜਾਬ ਵੱਲ ਮੁੜ ਕੇ ਆ ਜਾਓ, ਆਪਦੀਆਂ ਜ਼ਮੀਨਾਂ ਨੂੰ ਸਾਂਭ ਲਓ ਬਾਈ। ਨਹੀਂ ਤਾਂ ਇਹ ਜ਼ਮੀਨਾਂ ਅੱਜ ਕੌਡੀਆਂ ਦੇ ਭਾਅ ਆਪਣੇ ਤੋਂ ਲੈ ਜਾਣਗੇ। ਆਉਣ ਵਾਲੇ ਸਮੇਂ 'ਚ ਆਪਾਂ ਪਛਤਾਵਾਂਗੇ ਕਿ ਆਪਾਂ ਕਰ ਕੀ ਲਿਆ ਓਏ, ਆਪਾਂ ਕਰ ਕੀ ਲਿਆ। ਫਿਰ ਬੇੜਾ ਲੰਘਿਆ ਬਈ, ਆਪਣੇ ਹੱਥ 'ਚ ਨਹੀਂ ਆਉਣਾ, ਫਿਰ ਆਪਣੇ ਪੱਲੇ ਕੱਖ ਰਹਿਣਾ ਹੀ ਨਹੀਂਗਾ ਬਾਈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋ ਸਕਦਾ ਮੇਰੀ ਗੱਲ ਕਿਸੇ ਨੂੰ ਸਮਝ ਆ ਜੇ ਭਰਾਵੋ, ਤੇ ਜੇ ਕੁਝ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।